ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਰਾਤ ਦੇ ਘੁੱਪ ਹਨੇਰੇ ਦੇ ਵਿੱਚ ਜਦੋਂ ਦੋਵੇਂ ਦੇਸ਼ਾਂ ਦੇ ਵਸਨੀਕ ਚੈਨ ਦੀ ਨੀਂਦ ਸੌਂ ਰਹੇ ਸਨ, ਤਾਂ ਭਾਰਤੀ ਫੌਜਾਂ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦੇ ਦਿੱਤਾ। ਇੱਕ ਥਾਂ ਦੇ ਵਿੱਚ ਪਾਕਿਸਤਾਨ ਅਤੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਨੌ ਇਲਾਕੇ ਜੇ ਸੀ, ਨੌ ਥਾਵਾਂ ਦੇ ਵਿਚਲੇ ਅੱਤਵਾਦੀ ਟਿਕਾਣਿਆਂ ਤੇ ਮਿਸਾਈਲਾਂ ਨਾਲ ਹਮਲਾ ਕਰ ਦਿੱਤਾ ਗਿਆ। ਮੁਜ਼ੱਫਰਾਬਾਦ ਦਾ ਸਰਾਈ ਨਾਲਾ ਕੈਂਪ, ਚੱਕ ਅਮਰੂ, ਬਾਹਵਲਪੁਰ, ਮੁਰੀਦਕੇ, ਕੋਟਲੀ ਕੈਂਪ, ਮਹਿਮੂਨਾ ਕੈਂਪ, ਬਰਨਾਲਾ ਕੈਂਪ, ਸਰਜਲ ਕੈਂਪ, ਗੁਲਪੁਰ, ਇਹ ਸਾਰੇ ਟਿਕਾਣੇ ਅੰਤਰਰਾਸ਼ਟਰੀ ਸੀਮਾ ਤੋਂ 8 ਕਿਲੋਮੀਟਰ ਤੋਂ ਲੈ ਕੇ 100 ਕਿਲੋਮੀਟਰ ਤੱਕ ਪਾਕਿਸਤਾਨ ਦੀ ਸੀਮਾ ਦੇ ਅੰਦਰ ਹਨ। ਲਸ਼ਕਰ, ਹਿਜ਼ਬੁਲ ਅਤੇ ਜੈਸ਼ ਤਿੰਨੇ ਵੱਡੀਆਂ ਅੱਤਵਾਦੀ ਜਥੇਬੰਦੀਆਂ ਦੇ ਹੈੱਡਕੁਆਟਰ ਅਤੇ ਟ੍ਰੇਨਿੰਗ ਕੈਂਪ, ਇਹਨਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਅਤੇ ਸਾਰੇ ਹੀ ਤਬਾਹ ਕਰ ਦਿੱਤੇ ਗਏ। ਇਹ ਕਿਹਾ ਗਿਆ ਹੈ ਕਿ 70 ਤੋਂ ਲੈ ਕੇ 100 ਦੇ ਕਰੀਬ ਅੱਤਵਾਦੀ ਇਹਨਾਂ ਹਮਲਿਆਂ ਦੇ ਵਿੱਚ ਮਾਰੇ ਗਏ ਨੇ। ਇਹ ਵੀ ਖਬਰਾਂ ਆਈਆਂ ਨੇ ਕਿ 10 ਤੋਂ ਜ਼ਿਆਦਾ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਹਾਫਿਜ਼ ਸਈਦ ਦੇ, ਉਹ ਵੀ ਇਸ ਦੇ ਵਿੱਚ ਸ਼ਾਮਿਲ ਨੇ, ਲੇਕਿਨ ਇਹਨਾਂ ਦੀ ਹਜੇ ਪੁਸ਼ਟੀ ਨਹੀਂ ਕੀਤੀ ਗਈ ਹੈ। ਲੇਕਿਨ ਅਸਲੀ ਸਵਾਲ ਜਿਹੜਾ ਇਸ ਤੋਂ ਖੜਾ ਹੁੰਦਾ ਹੈ, ਉਹ ਇਹ ਹੈ ਕਿ ਇਸ ਤੋਂ ਬਾਅਦ ਹੁਣ ਅੱਗੇ ਕੀ ਹੋਵੇਗਾ? ਕੀ ਗੱਲ ਇੱਥੇ ਹੀ ਖਤਮ ਹੋ ਜਾਵੇਗੀ? ਕੀ ਪਾਕਿਸਤਾਨ ਸਾਡੇ ਉੱਪਰ ਜਵਾਬੀ ਹਮਲਾ ਕਰੇਗਾ? ਕੀ ਭਾਰਤ ਪਾਕਿਸਤਾਨ ਦੀ ਜੰਗ ਲੱਗੂਗੀ? ਪਾਕਿਸਤਾਨ ਵੱਲੋਂ ਪੁੰਛ ਰਜੌਰੀ ਬਾਰਡਰ ਦੇ ਉੱਤੇ ਗੋਲਾਬਾਰੀ ਵਧਾ ਦਿੱਤੀ ਗਈ ਹੈ। ਭਾਰੀ ਗੋਲਾਬਾਰੀ ਦੇ ਚੱਲਦਿਆਂ 10 ਭਾਰਤੀ ਨਾਗਰਿਕ ਮਾਰੇ ਗਏ ਨੇ ਤੇ 30 ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਗਏ ਹਨ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੋਂ ਕਈ ਲੋਕ ਆਪਣਾ ਸਮਾਨ ਅਤੇ ਬੱਚੇ ਲੈ ਕੇ ਸੁਰੱਖਿਅਤ ਥਾਵਾਂ ਤੇ ਜਾਣਾ ਵੀ ਸ਼ੁਰੂ ਹੋ ਗਏ। ਕੱਲ ਹੀ ਹਜੇ ਬਲੈਕਆਊਟ ਤੇ ਮੌਕ ਡਰਿਲ ਦੀ ਅਨਾਉਂਸਮੈਂਟ ਹੋਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਰਾਸ਼ਨ ਆਦਿ ਵੀ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਪੈਨਿਕ ਬਾਇੰਗ ਜਿਹਨੂੰ ਆਪਾਂ ਕਹਿੰਦੇ ਆ ਜਾਂ ਸਟੋਰ ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਉਹ ਸ਼ੁਰੂ ਹੋ ਗਈ ਹੈ। ਇਸ ਸਥਿਤੀ ਦੇ ਵਿੱਚ ਇਹ ਆਂਕਲਨ ਕਰਨਾ ਬਹੁਤ ਜ਼ਰੂਰੀ ਹੈ ਕਿ ਅੱਗੇ ਕੀ ਹੋ ਸਕਦਾ ਹੈ, ਸੰਭਾਵਨਾਵਾਂ ਕਿਹੜੀਆਂ-ਕਿਹੜੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਭਾਰਤ ਵੱਲੋਂ ਕੀ ਕੀਤਾ ਗਿਆ ਹੈ, ਕੀ ਸੁਨੇਹਾ ਗਿਆ ਹੈ ਪਾਕਿਸਤਾਨ ਨੂੰ ਇਸ ਕਾਰਵਾਈ ਦਾ।
ਇੱਕ ਜ਼ਰੂਰੀ ਚੀਜ਼ ਜੋ ਸਮਝਣ ਵਾਲੀ ਹੈ, ਉਹ ਇਹ ਹੈ ਕਿ ਇਸ ਵਾਰ ਭਾਰਤ ਵੱਲੋਂ ਜਿਹੜੀ ਲਾਈਨ ਆਫ ਕੰਟਰੋਲ ਹੈ, ਜਿਹੜੀ ਅੰਤਰਰਾਸ਼ਟਰੀ ਸੀਮਾ ਹੈ ਆਪਣੀ, ਉਹ ਕ੍ਰਾਸ ਨਹੀਂ ਕੀਤੀ ਗਈ। ਆਪਣੀ ਸੀਮਾ ਦੇ ਅੰਦਰ ਰਹਿ ਕੇ ਹੀ ਸਕੈਲਪ ਅਤੇ ਹੈਮਰ ਮਿਸਾਈਲਾਂ ਦੀ ਵਰਤੋਂ ਕੀਤੀ ਗਈ ਹੈ, ਜਿਨ੍ਹਾਂ ਦੀ ਰੇਂਜ 500 ਕਿਲੋਮੀਟਰ ਤੱਕ ਜਾਂਦੀ ਹੈ। ਜੋ ਨਿਸ਼ਾਨੇ ਤੇ ਲਏ ਗਏ ਹਨ, ਉਹ ਵੀ ਸਾਰੇ ਹੀ ਅੱਤਵਾਦੀ ਟਿਕਾਣੇ ਨੇ। ਪਾਕਿਸਤਾਨ ਮਿਲਟਰੀ ਜਾਂ ਨਾਗਰਿਕਾਂ ਨੂੰ ਨਿਸ਼ਾਨੇ ਤੇ ਨਹੀਂ ਬਣਾਇਆ ਗਿਆ। ਜੋ ਪ੍ਰੈਸ ਕਾਨਫਰੰਸ ਵੀ ਵਿਦੇਸ਼ ਮੰਤਰਾਲੇ ਤੇ ਭਾਰਤੀ ਫੌਜ ਵੱਲੋਂ ਅੱਜ ਕੀਤੀ ਗਈ ਸੀ, ਉਸ ਦੀ ਸ਼ੁਰੂਆਤ ਵੀ ਪਿਛਲੇ 10 ਸਾਲਾਂ ਦੇ ਵਿੱਚ ਹੋਏ ਅੱਤਵਾਦੀ ਹਮਲਿਆਂ ਦਾ ਜ਼ਿਕਰ ਕਰਕੇ ਸ਼ੁਰੂ ਕੀਤਾ ਗਿਆ ਸੀ ਤੇ ਦੱਸਿਆ ਗਿਆ ਸੀ ਕਿ ਹੁਣ ਤੱਕ ਪਿਛਲੇ ਇੱਕ ਦਸ਼ਕ ਦੇ ਵਿੱਚ 350 ਤੋਂ ਵੱਧ ਭਾਰਤੀ ਇਹਨਾਂ ਅੱਤਵਾਦੀ ਹਮਲਿਆਂ ਦੇ ਵਿੱਚ ਮਾਰੇ ਗਏ ਨੇ ਤੇ 800 ਤੋਂ ਵੀ ਵੱਧ ਜ਼ਖਮੀ ਹੋਏ ਨੇ, ਪਰ ਪਾਕਿਸਤਾਨ ਵੱਲੋਂ ਇਸ ਅੱਤਵਾਦ ਨੂੰ ਰੋਕਣ ਦੇ ਵਾਸਤੇ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ, ਬਲਕਿ ਲਗਾਤਾਰ ਇਸ ਨੂੰ ਵਧਾਵਾ ਹੀ ਦਿੱਤਾ ਗਿਆ ਹੈ, ਅੱਤਵਾਦ ਨੂੰ ਉਤਸ਼ਾਹਿਤ ਹੀ ਕੀਤਾ ਗਿਆ ਹੈ। ਜੋ ਹੁਣ ਤਾਜ਼ਾ ਪਹਿਲਗਾਮ ਤੇ ਹਮਲਾ ਹੋਇਆ ਹੈ, ਉਸ ਦਾ ਮਕਸਦ ਵੀ ਕਸ਼ਮੀਰ ਦੇ ਵਿੱਚ ਬਦਲ ਰਹੇ ਹਾਲਾਤ ਜੋ ਹੋਏ ਹੋਏ ਸੀ, ਜਿਸ ਕਰਕੇ ਯਾਤਰੀਆਂ ਦੀ ਗਿਣਤੀ ਕਰੋੜਾਂ ਤੱਕ ਪਹੁੰਚ ਗਈ ਸੀ, ਉਸ ਨੂੰ, ਟੂਰਿਜ਼ਮ ਨੂੰ ਰੋਕਣਾ ਸੀ, ਦੇਸ਼ ਦੇ ਵਿੱਚ ਧਰਮ ਦੇ ਆਧਾਰ ਤੇ ਦੰਗੇ ਫੈਲਾਉਣਾ ਸੀ। ਇਸ ਤੋਂ ਇਲਾਵਾ ਹੋਰ ਹਮਲੇ ਹੋਣ ਦੀ ਵੀ ਜਿਹੜੀ ਹੈ ਉਹ ਇੰਟੈਲੀਜੈਂਸ, ਇਹ ਕਿਹਾ ਗਿਆ ਹੈ ਕਿ ਇੰਟੈਲੀਜੈਂਸ ਇਨਪੁਟ ਸੀ, ਆਸ਼ੰਕਾ ਸੀ ਇਸ ਤਰੀਕੇ ਦੀ ਕਿ ਹੋਰ ਹਮਲੇ ਹੋ ਸਕਦੇ ਨੇ। ਇਸੇ ਕਰਕੇ ਹੀ ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਹੀ ਇਹ ਕਾਰਵਾਈ ਕੀਤੀ ਗਈ ਹੈ। ਇਹਨਾਂ ਅੱਤਵਾਦੀ ਟਿਕਾਣਿਆਂ ਤੋਂ ਹੀ ਇਹ ਹਮਲੇ ਹੋਣ ਦੀ ਇੰਟੈਲੀਜੈਂਸ ਮਿਲੀ ਸੀ, ਇਸ ਕਰਕੇ ਇਹਨਾਂ ਜਿਹੜੇ ਟਿਕਾਣਿਆਂ ਨੂੰ ਨਸ਼ਟ ਕੀਤਾ ਗਿਆ ਹੈ, ਇਹਨਾਂ ਨੂੰ ਨਿਸ਼ਾਨੇ ਤੇ ਰੱਖਿਆ ਗਿਆ ਹੈ। ਇਹ ਕੇਸ ਭਾਰਤ ਵੱਲੋਂ ਆਪਣਾ ਬਣਾਇਆ ਗਿਆ ਹੈ ਕਿ ਸਾਨੂੰ ਕਾਰਵਾਈ ਇਸ ਲਈ ਕਰਨੀ ਪਈ ਕਿਉਂਕਿ ਹੋਰ ਹਮਲੇ ਵੀ ਇੱਥੋਂ ਹੋਣ ਦੀ ਸਾਨੂੰ ਇਨਪੁਟ ਮਿਲੇ ਸੀ, ਸਾਨੂੰ ਆਸ਼ੰਕਾ ਸੀ, ਇਸ ਕਰਕੇ ਇਹ ਕਾਰਵਾਈ ਕਰਨੀ ਪਈ। ਭਾਰਤ ਦਾ ਜਵਾਬ ਬਹੁਤ ਹੀ ਨਪਿਆ ਤੁਲਿਆ, ਜ਼ਿੰਮੇਵਾਰੀ ਭਰਿਆ ਅਤੇ ਨਾ ਉਕਸਾਉਣ ਵਾਲਾ ਸੀ। ਦੂਸਰਾ ਪੱਖ ਇਹ ਵੀ ਹੈ ਕਿ ਭਾਰਤ ਸਰਕਾਰ ਨੇ ਇਸ ਕਾਰਵਾਈ ਤੋਂ ਪਹਿਲਾਂ ਲਗਭਗ ਹਰ ਵੱਡੇ ਦੇਸ਼ ਦੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਦੇ ਜਿਹੜੇ ਵੀ ਆਪਰੇਟਰ ਸੀ, ਸਰਕਾਰਾਂ ਨੂੰ ਇਹ ਜਾਣੂ ਕਰਾ ਦਿੱਤਾ ਗਿਆ ਸੀ ਕਿ ਅਸੀਂ ਕੀ ਕਾਰਵਾਈ ਕਰਾਂਗੇ, ਭਾਰਤ ਕੀ ਕਰੇਗਾ, ਇਹ ਉਹਨਾਂ ਨਾਲ ਪਹਿਲਾਂ ਹੀ ਸ਼ੇਅਰ ਕਰ ਲਿਆ ਗਿਆ ਸੀ। ਭਰੋਸੇ ਵਿੱਚ ਲੈਣ ਤੋਂ ਬਾਅਦ ਅਤੇ ਕਾਰਵਾਈ ਕਰਨ ਤੋਂ ਬਾਅਦ ਵੀ ਇਹਨਾਂ ਦੇ ਵਿਦੇਸ਼ ਮੰਤਰੀਆਂ ਨੂੰ ਅਪਡੇਟ ਵੀ ਕੀਤਾ ਗਿਆ ਸੀ ਕਿ ਅਸੀਂ ਕੀ ਕੀ ਕਾਰਵਾਈ ਕੀਤੀ ਗਈ ਹੈ। ਇਸੇ ਲਈ ਹੀ ਸ਼ਾਇਦ ਇਸ ਕਾਰਵਾਈ ਤੋਂ ਬਾਅਦ ਹੁਣ ਤੱਕ ਕਿਸੇ ਵੀ ਦੇਸ਼ ਵੱਲੋਂ ਇਸ ਕਾਰਵਾਈ ਦੀ, ਭਾਰਤ ਦੇ ਇਸ ਐਕਸ਼ਨ ਦੀ ਨਿੰਦਾ ਨਹੀਂ ਕੀਤੀ ਗਈ ਹੈ। ਕਿਸੇ ਨੇ ਭਾਰਤ ਨੂੰ ਵਰਜਿਆ ਨਹੀਂ ਹੈ, ਬਲਕਿ ਪਾਕਿਸਤਾਨ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਉਸ ਨੂੰ ਸਥਿਤੀ ਨੂੰ ਕੰਟਰੋਲ ਦੇ ਵਿੱਚ ਕਰਨ ਵਾਸਤੇ, ਸਾਂਭਣ ਦੇ ਵਿੱਚ ਕਰਨ ਵਾਸਤੇ ਕੁਝ ਨਾ ਕੁਝ ਕੋਸ਼ਿਸ਼ ਕਰਨੀ ਪਏਗੀ, ਕੋਈ ਨਾ ਕੋਈ ਕਦਮ ਚੱਕਣੇ ਪੈਣਗੇ। ਇੱਕ ਹੋਰ ਜਿਹੜਾ ਸੁਨੇਹਾ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਹੈ, ਉਹ ਇਹ ਹੈ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਫੌਜ ਦੇ ਮਹਿਲਾ ਅਧਿਕਾਰੀਆਂ ਵੱਲੋਂ ਜਾਣਕਾਰੀ ਦੇਣਾ ਪਾਕਿਸਤਾਨ ਨੂੰ ਉਸ ਦੀ ਲਾਚਾਰੀ ਦਾ ਅਹਿਸਾਸ ਕਰਾਉਣ ਦੇ ਬਰਾਬਰ ਸੀ। ਪਾਕਿਸਤਾਨ ਨੂੰ ਇਹ ਲਾਚਾਰੀ ਦਾ ਅਹਿਸਾਸ ਕਰਾਇਆ ਗਿਆ, ਇਹ ਸੁਨੇਹਾ ਦਿੱਤਾ ਗਿਆ ਕਿ ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਜਦੋਂ ਇਹ ਜਾਣਕਾਰੀ ਦੇ ਰਹੇ ਸੀ ਤਾਂ ਇਹ ਮੈਸੇਜ ਸੀ ਕਿ ਤੁਹਾਡਾ ਮੁਕਾਬਲਾ ਕਰਨ ਦੇ ਲਈ ਤਾਂ ਭਾਰਤ ਦੀਆਂ ਔਰਤਾਂ ਹੀ ਕਾਫੀ ਹਨ ਅਤੇ ਜੰਗ ਦੇ ਵਿੱਚ, ਇਸ ਲੜਾਈ ਦੇ ਵਿੱਚ ਸਭ ਤੋਂ ਮੋਹਰੀ ਭਾਰਤ ਦੀਆਂ ਮਹਿਲਾਵਾਂ ਵੀ। ਇਸ ਨੂੰ ਇਸ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ ਹੈ ਕਿ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਟੂਰਿਸਟ ਨੂੰ ਨਿਸ਼ਾਨੇ ਤੇ ਲਿਆ ਗਿਆ, ਉਹਨਾਂ ਨੂੰ ਮਾਰਿਆ ਗਿਆ ਤੇ ਮਾਰਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀਆਂ ਔਰਤਾਂ ਨੂੰ ਇਹ ਕਿਹਾ ਗਿਆ ਕਿ ਮੋਦੀ ਨੂੰ ਜਾ ਕੇ ਇਹ ਸੁਨੇਹਾ ਦੇ ਦੇਣਾ ਜਾਂ ਆਪਣੀ ਸਰਕਾਰ ਨੂੰ ਸੁਨੇਹਾ ਦੇ ਦੇਣਾ। ਇਹੀ ਸੁਨੇਹਾ ਹੁਣ ਸ਼ਾਇਦ ਭਾਰਤ ਸਰਕਾਰ ਵੱਲੋਂ ਵਾਪਸ ਦਿੱਤਾ ਗਿਆ ਹੈ ਕਿ ਜਿਨ੍ਹਾਂ ਔਰਤਾਂ ਨੂੰ ਤੁਸੀਂ ਸੁਨੇਹਾ ਦਿੱਤਾ ਸੀ, ਸਾਡੇ ਦੇਸ਼ ਦੀਆਂ ਔਰਤਾਂ ਇਸ ਕਾਬਿਲ ਹਨ ਕਿ ਉਹ ਜਵਾਬ ਖੁਦ ਦੇ ਸਕਦੀਆਂ ਨੇ, ਉਹ ਅੱਗੇ ਆ ਕੇ ਹਰ ਫਰੰਟ ਤੇ ਆਪਣੀ ਲੜਾਈ ਲੜ ਸਕਦੀਆਂ ਨੇ, ਉਹ ਡਰਨ ਵਾਲੀਆਂ ਨਹੀਂ, ਉਹ ਝੁਕਣ ਵਾਲੀਆਂ ਨਹੀਂ, ਉਹ ਕਮਜ਼ੋਰ ਨਹੀਂ। ਸੋ ਇਹ ਇੱਕ ਸੁਨੇਹਾ ਜਿਹੜਾ ਹੈ, ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪਾਕਿਸਤਾਨ ਨੂੰ ਦਿੱਤਾ ਗਿਆ ਹੈ। ਹੁਣ ਇਸ ਦੇ ਉਲਟ ਪਾਕਿਸਤਾਨ ਦੇ ਵਿੱਚ ਕੀ ਹੋ ਰਿਹਾ ਹੈ? ਪਾਕਿਸਤਾਨ ਵੱਲੋਂ ਜਵਾਬ ਦੇ ਵਿੱਚ ਜਿਹੜੀ NSA ਦੀ ਮੀਟਿੰਗ ਸੱਦੀ ਗਈ ਹੈ, ਉਹ ਹੀ ਲਗਭਗ 10 ਵਜੇ ਮੀਟਿੰਗ ਸੱਦੀ ਗਈ ਹੈ ਜਾਂ ਮੀਟਿੰਗਾਂ ਦਾ ਸਿਲਸਿਲਾ 10 ਵਜੇ ਸ਼ੁਰੂ ਕੀਤਾ ਗਿਆ ਹੈ, ਜਦਕਿ ਹਮਲਾ ਉਹਨਾਂ ਦੇ ਦੇਸ਼ ਤੇ ਰਾਤ ਨੂੰ 1 ਵੱਜ ਕੇ 5 ਮਿੰਟ ਤੇ ਹੋਇਆ ਸੀ। ਇੰਨਾ ਸਮਾਂ ਸਿਰਫ ਮੀਟਿੰਗਾਂ ਸੱਦਣ ਨੂੰ ਹੀ ਲੈਣਾ ਕਿਤੇ ਨਾ ਕਿਤੇ ਇੰਡੀਕੇਟ ਕਰਦਾ ਹੈ ਕਿ ਪਾਕਿਸਤਾਨ ਜਵਾਬ ਦੇਣ ਦੇ ਕਿੰਨਾ ਕੁ ਲਾਇਕ ਹੈ, ਕਿੰਨਾ ਕੁ ਸਕਸ਼ਮ ਹੈ ਜਾਂ ਨਹੀਂ। ਪੰਜਾਬ ਦੇ ਵਿੱਚ ਉਹਨਾਂ ਵੱਲੋਂ ਨੈਸ਼ਨਲ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ। ਇਸਲਾਮਾਬਾਦ ਤੱਕ ਦੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, ਜੋ ਕਿ ਭਾਰਤ ਦੀ ਅੰਤਰਰਾਸ਼ਟਰੀ ਸੀਮਾ ਤੋਂ ਬਹੁਤ ਦੂਰ ਨੇ। ਇੰਨੀ ਤੁਕ ਨਹੀਂ ਬਣਦੀ ਕਿ ਇੰਨੀ ਦੂਰ ਤੱਕ ਤੁਸੀਂ ਸਕੂਲ ਬੰਦ ਕਰੋ, ਜਦਕਿ ਭਾਰਤ ਵੱਲੋਂ ਸਿਰਫ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਪੰਜ ਪੰਜਾਬ ਦੇ, ਉਹਨਾਂ ਦੇ ਵਿੱਚ ਹੀ ਸਕੂਲ ਬੰਦ ਕੀਤੇ ਗਏ ਨੇ। ਕਸ਼ਮੀਰ ਦੇ ਵਿੱਚ ਹੀ ਦੋ ਜਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਸਕੂਲ ਬੰਦ ਕੀਤੇ ਗਏ ਨੇ। ਬਾਕੀ ਹਰ ਜਗ੍ਹਾ ਤੇ ਜ਼ਿੰਦਗੀ ਆਮ ਦੀ ਤਰ੍ਹਾਂ ਚੱਲ ਰਹੀ ਹੈ।
ਦੂਸਰਾ ਹੈ ਏਅਰਪੋਰਟ ਜਿਹੜੇ ਨੇ ਉਹ ਵੀ ਉਧਰੋਂ ਬੰਦ ਸਾਰੇ ਕਰ ਦਿੱਤੇ ਗਏ ਨੇ, ਲੇਕਿਨ ਅੰਮ੍ਰਿਤਸਰ ਦਾ ਏਅਰਪੋਰਟ 10 ਤਰੀਕ ਤੱਕ ਬੰਦ ਕੀਤਾ ਗਿਆ ਹੈ। ਚੰਡੀਗੜ੍ਹ ਦਾ ਵੀ ਅਗਲੇ ਆਦੇਸ਼ਾਂ ਤੱਕ ਏਅਰਪੋਰਟ ਬੰਦ ਕੀਤਾ ਗਿਆ ਹੈ। ਸੋ ਇਹਤਿਆਤ ਭਾਰਤ ਵੱਲੋਂ ਵਰਤਿਆ ਜਾ ਰਿਹਾ ਹੈ, ਲੇਕਿਨ ਪਾਕਿਸਤਾਨ ਦਾ ਜੋ ਰਿਸਪਾਂਸ ਹੈ ਉਹ ਕਾਫੀ ਇਹਦੇ ਮੁਕਾਬਲੇ ਦਾ ਲੱਗ ਨਹੀਂ ਰਿਹਾ ਕਿ ਉਹਨਾਂ ਵੱਲੋਂ ਦਿੱਤਾ ਗਿਆ ਹੈ। ਇਸ ਦਾ ਇੱਕ ਹੋਰ ਇੰਡੀਕੇਸ਼ਨ ਵੀ ਮਿਲਦਾ ਹੈ, ਜਦੋਂ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਇੱਕ ਸੰਬੋਧਨ ਕਰ ਰਹੇ ਸੀ ਤੇ ਉਸ ਸੰਬੋਧਨ ਦੇ ਵਿੱਚ ਉਹਨਾਂ ਵੱਲੋਂ ਚੰਦ ਤਾਰਿਆਂ ਦੀਆਂ ਗੱਲਾਂ ਕੀਤੀਆਂ ਗਈਆਂ। ਭਾਰਤ ਦੀ ਅੰਤਰਿਕਸ਼ ਖੇਤਰ ਦੇ ਵਿੱਚ ਕੀ ਤਰੱਕੀ ਹੋਈ ਹੈ, ਸੈਟੇਲਾਈਟਸ ਉਹ ਦੇਸ਼ਾਂ ਦੀਆਂ ਕਿੰਨੀਆਂ ਲਾਂਚ ਕੀਤੀਆਂ ਗਈਆਂ ਹਨ, ਉਸ ਗੱਲਾਂ ਦਾ ਜ਼ਿਕਰ ਕੀਤਾ ਗਿਆ। ਕਿਤੇ ਵੀ ਭਾਰਤ ਪਾਕਿਸਤਾਨ ਦੀ ਗੱਲ ਨਹੀਂ ਛੇੜੀ ਗਈ, ਕਿਤੇ ਵੀ ਇਸ ਕਾਰਵਾਈ ਦਾ, ਇਸ ਹਮਲੇ ਦਾ ਜਾਂ ਕੋਈ ਖਤਰਾ ਹੈ ਭਾਰਤ ਨੂੰ, ਇਸ ਤਰ੍ਹਾਂ ਦਾ ਜ਼ਿਕਰ ਕਰਨਾ ਤਾਂ ਬਹੁਤ ਦੂਰ ਦੀ ਗੱਲ, ਬਲਕਿ ਜੋ ਭਾਰਤ ਤਰੱਕੀ ਕਰ ਰਿਹਾ ਹੈ ਅੰਤਰਿਕਸ਼ ਦੇ ਖੇਤਰ ਦੇ ਵਿੱਚ, ਉਹਨਾਂ ਦਾ ਜ਼ਿਕਰ ਕਰਕੇ ਵੀ ਇਹ ਦਰਸਾਇਆ ਗਿਆ ਕਿ ਅਸੀਂ ਸਕਸ਼ਮ ਹਾਂ, ਸਾਨੂੰ ਇਹਨਾਂ ਛੋਟੀਆਂ-ਮੋਟੀਆਂ ਗੱਲਾਂ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਅਸੀਂ ਤਰੱਕੀ ਦੇ ਰਾਹ ਤੇ ਜਾ ਰਹੇ ਹਾਂ, ਆਪਣੀ ਜਰਨੀ ਜਿਹੜੀ ਹੈ ਸਾਡੀ, ਸਾਡਾ ਸਫ਼ਰ ਜੋ ਹੈ ਉਹ ਨਿਰੰਤਰ ਚੱਲ ਰਿਹਾ। ਇਸ ਦੇ ਉਲਟ ਪਾਕਿਸਤਾਨ ਵੱਲੋਂ ਫੇਰ ਯੂਨਾਈਟਿਡ ਸਟੇਟਸ ਦਾ ਜਿਹੜਾ ਹੈ ਸਿਕਿਉਰਿਟੀ ਕਾਉਂਸਲ ਦਾ ਦਰਵਾਜ਼ਾ ਖੜਕਾਇਆ ਗਿਆ। ਉਹਨਾਂ ਨੂੰ ਇਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਦੇਖੋ, ਭਾਰਤ ਨੇ ਸਾਡੇ ਤੇ ਹਮਲਾ ਕੀਤਾ ਹੈ, ਇਹ ਨੌ ਟਿਕਾਣਿਆਂ ਤੇ ਸਾਡੇ ਤੇ ਹਮਲਾ ਹੋਇਆ ਹੈ, ਸਾਡੇ ਮਸਜਿਦਾਂ ਤੇ ਜਾਂ ਸਾਡੇ ਬੱਚਿਆਂ ਤੇ ਜਾਂ ਨਾਗਰਿਕਾਂ ਦੀ ਮੌਤ ਹੋ ਗਈ ਹੈ। ਇਸ ਤਰ੍ਹਾਂ ਦਾ ਉਹਨਾਂ ਵੱਲੋਂ ਅਪੀਲ ਜਾਂ ਗੁਜ਼ਾਰਿਸ਼ ਕੀਤੀ ਗਈ, ਜਦਕਿ ਇੱਕ ਦਿਨ ਪਹਿਲਾਂ ਹੀ ਉਸੇ ਯੂਨੈਸਕੋ ਵੱਲੋਂ ਪਾਕਿਸਤਾਨ ਨੂੰ ਥੋੜ੍ਹੇ ਜਿਹੇ ਔਖੇ ਸਵਾਲ ਪੁੱਛੇ ਗਏ, ਕਰੜੇ ਸਵਾਲ ਪੁੱਛੇ ਗਏ। ਇਹ ਤੱਕ ਕਿਹਾ ਗਿਆ ਕਿ ਤੁਸੀਂ ਇਹਨਾਂ ਅੱਤਵਾਦੀਆਂ ਤੋਂ ਪਿੱਛੇ ਹਟੋ, ਆਪਣਾ ਹੱਥ ਪਿੱਛੇ ਕਰੋ ਤੇ ਜੋ ਭਾਰਤ ਦੇ ਉੱਤੇ ਹਮਲਾ ਕੀਤੇ ਗਏ ਨੇ ਉਹਨਾਂ ਦੀ ਕਾਰਵਾਈ ਕਰਨ ਦੇ ਵਿੱਚ ਸਹਿਯੋਗ ਕਰੋ, ਕੋਸ਼ਿਸ਼ ਕਰੋ। ਇਹ ਸਾਰਾ ਕੁਝ ਪਾਕਿਸਤਾਨ ਨੂੰ ਹਜੇ ਕੱਲ੍ਹ ਹੀ ਕਿਹਾ ਗਿਆ ਸੀ ਤੇ ਅੱਜ ਫੇਰ ਉਹ ਯੂਨਾਈਟਿਡ ਨੇਸ਼ਨਸ ਦੇ ਵਿੱਚ ਅਪੀਲ ਲੈ ਕੇ ਗਿਆ ਹੈ। ਇਹ ਰਿਸਪਾਂਸ ਜੋ ਹੈ ਹੁਣ ਤੱਕ ਪਾਕਿਸਤਾਨ ਵੱਲੋਂ ਦਿੱਤਾ ਗਿਆ। ਇਸ ਦੇ ਉਲਟ ਕੱਲ੍ਹ ਤੋਂ ਪਹਿਲਾਂ ਤੱਕ ਉਹਦੇ ਜਿਹੜੇ ਮੰਤਰੀ ਸੀ ਜਾਂ ਉੱਥੋਂ ਦੇ ਪੋਲੀਟੀਸ਼ੀਅਨ ਸੀ, ਸਿਆਸੀ ਆਗੂ ਸੀ, ਉਹ ਪਰਮਾਣੂ ਬੰਬਾਂ ਦੀਆਂ ਧਮਕੀਆਂ ਦਿੰਦੇ ਦੇਖੇ ਜਾ ਰਹੇ ਸੀ ਕਿ ਜੇ ਸਾਡਾ ਪਾਣੀ ਰੋਕ ਦਿੱਤਾ ਤਾਂ ਅਸੀਂ ਖੂਨ ਵਹਾ ਦਾਂਗੇ, ਖੂਨ ਦੀਆਂ ਨਦੀਆਂ ਵਹਿਣਗੀਆਂ, ਇਹਨਾਂ ਦਰਿਆਵਾਂ ਦੇ ਵਿੱਚ ਭਾਰਤੀਆਂ ਦਾ ਖੂਨ ਵਗੇਗਾ, ਬੜਾ ਕੁਝ ਬੋਲਿਆ ਗਿਆ ਸੀ। ਲੇਕਿਨ ਹੁਣ ਉਹ ਤੇਵਰ ਬਿਲਕੁਲ ਨਰਮ ਪਏ ਲੱਗਦੇ ਨੇ ਤੇ ਉਹ ਯੂਨਾਈਟਿਡ ਨੇਸ਼ਨ ਦੇ ਕੋਲ ਇੱਕ ਆਪਣੀ ਸ਼ਿਕਾਇਤ ਲੈ ਕੇ ਗਿਆ ਹੈ। ਲੇਕਿਨ ਸ਼ਾਇਦ ਇਹਨੂੰ ਇੰਨਾ ਆਪਾਂ ਨੂੰ ਲਾਈਟਲੀ ਵੀ ਨਹੀਂ ਲੈਣਾ ਚਾਹੀਦਾ। ਅੱਜ ਦੀ ਜਿਹੜੀ ਰਾਤ ਹੈ ਉਹ ਬਹੁਤ ਕਰੂਸ਼ੀਅਲ ਹੋਏਗੀ, ਬਹੁਤ ਮਹੱਤਵਪੂਰਨ ਹੋਏਗੀ। ਅੱਜ ਕੀ ਪਾਕਿਸਤਾਨ ਵੱਲੋਂ ਕੋਈ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੋਈ ਜਵਾਬੀ ਹਮਲਾ ਜਿਹੜਾ ਹੈ ਰਾਤ ਦੇ ਹਨੇਰੇ ਦੇ ਵਿੱਚ ਕੀਤਾ ਜਾਵੇ, ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕੀਤੀ ਜਾਏਗੀ, ਇਹ ਦੇਖਣਾ ਪਵੇਗਾ। ਲੇਕਿਨ ਇਹ ਵੀ ਜ਼ਰੂਰ ਹੈ ਕਿ ਭਾਰਤ ਕਾਫੀ ਚੁਕੰਨਾ ਹੋਏਗਾ, ਅਲਰਟ ਤੇ ਹੋਏਗਾ। ਜੋ ਅੱਜ ਸਾਰੇ ਸਰਹੱਦੀ ਖੇਤਰਾਂ ਦੇ ਵਿੱਚ ਜਾਂ ਪੰਜਾਬ ਜਾਂ ਹੋਰ ਸੂਬਿਆਂ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਅਲਰਟਸ ਐਕਸਰਸਾਈਜ਼ਸ ਹੋਣੀਆਂ ਨੇ, ਬਲੈਕਆਊਟ ਦੀਆਂ ਹੋਣੀਆਂ ਨੇ, ਉਹਦੇ ਨਾਲ ਵੀ ਕਿਤੇ ਨਾ ਕਿਤੇ ਯਕੀਨੀ ਬਣਾਇਆ ਜਾਏਗਾ ਕਿ ਜਿੰਨਾ ਵੀ ਅਮਲਾ ਹੈ, ਪ੍ਰਸ਼ਾਸਨਿਕ ਅਮਲਾ ਹੈ, ਚਾਹੇ ਉਹ ਸਿਵਿਲੀਅਨ ਹੈ, ਚਾਹੇ ਉਹ ਪੁਲਿਸ ਹੈ ਤੇ ਚਾਹੇ ਉਹ ਸਾਡੀ ਫੌਜ ਹੈ, ਉਹ ਬੜੀ ਚੁਕੰਨੀ ਰਹੇ, ਉਹ ਹਰ ਤਰ੍ਹਾਂ ਦੀ ਇਸ ਕੋਸ਼ਿਸ਼ ਦੇ ਲਈ ਤਿਆਰ ਰਹੇ ਜੋ ਕਿ ਪਾਕਿਸਤਾਨ ਵੱਲੋਂ ਕੀਤੀ ਜਾ ਸਕਦੀ ਹੈ। ਇਹ ਤਾਂ ਯਕੀਨੀ ਹੈ ਕਿ ਭਾਰਤ ਪਾਕਿਸਤਾਨ ਦੇ ਮਨਸੂਬਿਆਂ ਦੇ ਉੱਤੇ ਬਹੁਤ ਜ਼ਿਆਦਾ ਯਕੀਨ ਨਹੀਂ ਕਰੇਗਾ, ਚਾਹੇ ਉਹ ਮਿੰਨਤਾਂ ਹੀ ਕਰ ਰਿਹਾ ਹੈ ਯੂਨਾਈਟਿਡ ਨੇਸ਼ਨਸ ਦੀਆਂ, ਪਰ ਫਿਰ ਵੀ ਉਸ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਸ਼ਾਇਦ ਇਸੇ ਤਰੀਕੇ ਦੀ ਆੜ ਦੇ ਵਿੱਚ ਕਿਤੇ ਨਾ ਕਿਤੇ ਉਹ ਕੋਈ ਨਾ ਕੋਈ ਕੋਸ਼ਿਸ਼ ਕਰੇ, ਕਿਉਂਕਿ ਉਹਨੇ ਵੀ ਆਪਣੇ ਲੋਕਾਂ ਦੇ ਸਾਹਮਣੇ ਆਪਣੀ ਜੋ ਝੂਠੀ ਹਉਮੈ ਬਣਾਈ ਹੋਈ ਹੈ, ਈਗੋ ਬਣਾਈ ਹੋਈ ਹੈ ਉਹਨਾਂ ਦੀ ਆਰਮੀ ਵੱਲੋਂ, ਉਸ ਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਤਾਂ ਸ਼ਾਇਦ ਜ਼ਰੂਰ ਕੀਤੀ ਜਾਵੇਗੀ। ਲੇਕਿਨ ਜੋ ਆਰਥਿਕ ਹਾਲਾਤ ਨੇ ਦੋਵੇਂ ਦੇਸ਼ਾਂ ਦੇ, ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਸਵੇਰੇ ਹੀ ਇਹ ਖਬਰ ਆਈ ਸੀ ਕਿ ਭਾਰਤ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਆਰਥਿਕਤਾ ਬਣਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਉਧਰ ਪਾਕਿਸਤਾਨ ਦੇ ਆਰਥਿਕ ਹਾਲਾਤ ਇੰਨੇ ਮਾੜੇ ਨੇ ਕਿ ਕਈ ਰਿਪੋਰਟਾਂ ਆਈਆਂ ਨੇ ਕਿ ਜੇ ਇਹ ਲੜਾਈ ਭਾਰਤ ਨਾਲ ਛਿੜ ਜਾਂਦੀ ਹੈ ਤੇ ਉਹ ਹਫ਼ਤੇ ਤੋਂ ਵੱਧ ਲੰਮਾ ਸਮਾਂ ਚੱਲ ਜਾਂਦੀ ਹੈ, ਤਾਂ ਪਾਕਿਸਤਾਨ ਦੀ ਆਰਥਿਕਤਾ ਬਿਲਕੁਲ ਖਤਮ ਹੋ ਜਾਵੇਗੀ। ਉਹਨੂੰ ਦੁਬਾਰਾ ਪੈਰਾਂ ਤੇ ਖੜੇ ਹੋਣ ਦੇ ਲਈ ਪਤਾ ਨਹੀਂ ਕਿੰਨੇ ਸਾਲ ਲੱਗ ਜਾਣਗੇ। ਸੋ ਫਰਕ ਬਹੁਤ ਹੈ, ਮਿਲਟਰੀ ਮਾਈਟ ਦੇ ਵਿੱਚ ਵੀ ਫਰਕ ਹੈ, ਆਰਥਿਕ ਹਾਲਾਤਾਂ ਦੇ ਵਿੱਚ ਵੀ ਫਰਕ ਹੈ, ਲੀਡਰਸ਼ਿਪ ਦੇ ਵਿੱਚ ਵੀ ਬਹੁਤ ਵੱਡਾ ਫਰਕ ਹੈ। ਲੇਕਿਨ ਫਿਰ ਵੀ ਕਿਸੇ ਵੀ ਤਰ੍ਹਾਂ ਦੀ ਸੰਭਾਵਨਾ ਨੂੰ ਰੱਦ ਨਹੀਂ ਕਰਨਾ ਚਾਹੀਦਾ। ਅੱਜ ਰਾਤ ਨੂੰ ਕੀ ਹੋਣ ਵਾਲਾ ਹੈ, ਕੀ ਹੋ ਸਕਦਾ ਹੈ, ਇਸ ਦੇ ਉੱਪਰ ਨਜ਼ਰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੋਵੇਗਾ, ਤਾਂ ਹੀ ਇਸ ਤੋਂ ਜਿਹੜਾ ਅਗਲਾ ਸਟੈਪ ਹੈ ਉਹ ਕੀ ਹੋਏਗਾ, ਉਹ ਡਿਟਰਮਿਨ ਹੋਏਗਾ। ਇਹ ਜਿਹੜਾ ਆਪਰੇਸ਼ਨ ਸਿੰਦੂਰ ਸੀ, ਇਸ ਸਿੰਦੂਰ ਦੀ ਕੀਮਤ ਦਾ ਪਤਾ ਉਦੋਂ ਹੀ ਲੱਗੇਗਾ ਜਦੋਂ ਸਾਨੂੰ ਅਗਲੇ ਸਟੈਪ ਪਾਕਿਸਤਾਨ ਵੱਲੋਂ ਕੀ ਲਏ ਜਾਣੇ ਹਨ, ਉਸ ਦੇ ਉੱਪਰ ਕੋਈ ਨਾ ਕੋਈ ਜਾਣਕਾਰੀ ਮਿਲੇਗੀ ਜਾਂ ਸਾਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੈ। ਉਹ ਇਸ ਲੜਾਈ ਨੂੰ ਇੱਥੇ ਹੀ ਖਤਮ ਕਰਨਾ ਚਾਹੁੰਦੇ ਨੇ ਜਾਂ ਜਿਵੇਂ ਪਿਛਲੇ ਕਈ ਸਾਲਾਂ ਤੋਂ, ਦਸ਼ਕਾਂ ਤੋਂ ਇਹ ਚੱਲਦਾ ਆ ਰਿਹਾ ਹੈ ਕਿ ਉਹਨਾਂ ਵੱਲੋਂ ਕੁਝ ਹੁੰਦਾ ਹੈ, ਅਸੀਂ ਜਵਾਬੀ ਕਾਰਵਾਈ ਕਰਦੇ ਹਾਂ, ਕੁਝ ਸਾਲ ਸ਼ਾਂਤੀ ਨਾਲ ਲੰਘ ਜਾਂਦੇ ਨੇ, ਫਿਰ ਉਹ ਕੋਈ ਨਾ ਕੋਈ ਕਦਮ ਪੱਟਦੇ ਨੇ, ਕੋਈ ਹਮਲਾ ਕਰਦੇ ਨੇ ਤੇ ਫਿਰ ਅਸੀਂ ਉਹਦੀ ਜਵਾਬੀ ਕਾਰਵਾਈ ਕਰਦੇ ਹਾਂ। ਇਸ ਤਰ੍ਹਾਂ ਹੀ ਚੱਲਦਾ ਰਹੇਗਾ ਜਾਂ ਇਸ ਵਾਰ ਇਹ ਸਿਲਸਿਲਾ ਟੁੱਟੇਗਾ ਤੇ ਦੋਵੇਂ ਦੇਸ਼ਾਂ ਦੇ ਜਿਹੜੇ ਲੋਕ ਨੇ ਉਹ ਅਮਨ ਚੈਨ ਨਾਲ ਰਹਿਣ ਦੀ ਕੋਸ਼ਿਸ਼ ਕਰਨਗੇ ਜਾਂ ਆਪਣਾ ਅੱਗੇ ਵਾਲਾ ਆਉਣ ਵਾਲਾ ਜੀਵਨ ਅਮਨ ਚੈਨ ਦੇ ਨਾਲ ਬਤੀਤ ਕਰਨਗੇ। ਸੋ ਇਸੇ ਉਮੀਦ ਦੇ ਨਾਲ ਕਿ ਜਲਦੀ ਹੀ ਇਸ ਕ੍ਰਾਈਸਿਸ ਦਾ ਕੋਈ ਨਾ ਕੋਈ ਹੱਲ ਕੱਢ ਲਿਆ ਜਾਵੇਗਾ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।